ਥੱਲੇ ਤਾਂ ਦੇਖੋ ਬਾਈ ਮੋਟਰ ਐਨ ਗਰਿੱਲਾਂ ਨਾਲ ਐਨ ਪੂਰੀ ਟੌਰ ਬਣ ਗਈ ਮੋਟਰ ਦੀ। ਤਾਜ਼ਾ ਤਾਜ਼ਾ ਸੀਮੈਂਟ ਤਾਂ ਉੱਪਰ ਤੇ ਮੀਂਹ ਪੈ ਗਿਆ, ਮੀਂਹ ਵੀ ਤੇਜ਼ ਪਿਆ ਸੋਹਣਾ।
ਹੋਰ ਹਜੇ ਵੀ ਬੱਦਲ ਬਹੁਤ ਆ, ਹਜੇ ਵੀ ਕੁਛ ਨਹੀਂ ਪਤਾ ਇਹਦਾ।
ਨਹੀਂ ਝਾੜ ਤੇ ਜਦੀ ਸੀਮੈਂਟ।
ਇਹ ਆਏ ਆ ਜਿੱਥੇ ਹੁਣ ਇਹ ਰਹਿ ਗਿਆ ਉੱਥੇ ਹੀ ਫਿਰ ਇਹ ਉੱਥੇ ਹੀ ਰਹਿ ਜਾਣਾ।
ਹਾਂ
ਮੈਂ ਤਾਂ ਸਵਾਰ ਦੀ ਇਹਨੂੰ ਹੁਣ ਜਿਹੜਾ ਹੋਇਆ ਪਿਆ ਹੈ ਕਿ ਨਹੀਂ।
ਹੋਰ ਹੋਰ ਬਾਈ ਮੀਂਹ ਫੇਰ ਆ ਗਿਆ, ਚੱਲ ਪਈ ਕਿਣ ਮਣਕਾਣੀ ਫੇਰ
ਮਾਰ ਕੇ ਮਾਰੂ ਨਹੀਂ ਆ ਤੇ ਮਾਰ।
ਹੈਂ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ।
ਸਤਿ ਸ੍ਰੀ ਅਕਾਲ ਬਾਈ।
ਲੱਗਿਆ ਪਿਆ ਬਾਈ ਕੰਮ ਤੇ ਬਾਈ ਲੈਂਟਰ ਵਾਲਾ ਉੱਪਰ ਵਾਲਾ ਜਿਹੜਾ ਸਿਖਰ ਵਾਲਾ ਲੈਂਟਰ ਆ, ਅਸੀਂ ਦੇਖੀ ਜਾਂਦੇ ਥੱਲੇ ਸਲਾਬ ਕਾਹਤੇ ਆਈ ਜਾਂਦੀ ਆ।
ਇਹਦਾ ਪਾਣੀ ਜੀ ਨਿਕਾਸ ਨਹੀਂ ਤਾਂ ਥੱਲੇ ਸਲਾਬ ਆਉਂਦੀ ਤਾਂ ਇਹਦਾ ਪਾਣੀ ਦਾ ਕੋਠੇ ਪਰ ਨਿਕਾਸ ਨਹੀਂ ਤਾਂ ਉਹ ਨਿਕਲਦਾ ਜਾਂਦਾ।
ਆ ਬਾਈ ਪਾਣੀ ਪੂਰਾ ਭਰਿਆ ਪਿਆ ਤਾਂ ਹੁਣ ਇੱਟ ਤੋੜੀ ਆ ਉੱਥੇ ਤੇ।
ਆ ਤੁਹਾਨੂੰ ਦਿਖਾ ਵੀ ਦਿੰਦੇ ਮੈਂ ਕਿਹੜਾ ਭੰਨਿਆ ਆ, ਉਰੇ ਨੂੰ ਭੰਨਿਆ, ਹੁਣ ਸਾਰਾ ਪਾਣੀ ਉਰੇ ਨੂੰ ਨਿਕਲਿਆ, ਕਿਉਂਕਿ ਉਹੀ ਪੰਜ ਛੇ ਮਹੀਨੇ ਹੋ ਗਏ ਉੱਪਰ ਉਹੀ ਪੰਤਾਲਾਂ ਹੀ ਛੱਡਿਆ, ਹੁਣ ਆਹ ਨਿਕਲਿਆ ਪਾਣੀ ਭਰਿਆ ਪਤਾ ਪੂਰਾ ਗਿੱਲਾ ਹੋ ਗਿਆ ਥੱਲੇ ਵੀ ਸਾਰਾ ਉੱਪਰ ਸਲਾਬ ਆ ਗਈ ਥੱਲੇ ਛੱਤ ਦੇ, ਕਿਉਂਕਿ ਇਹ ਅੱਧਾ ਹੀ ਹੜਤਾ ਲਾਇਆ ਪਤਾ ਕੱਚਾ ਜਿੱਕਣਾ ਪਾਣੀ ਖੜਾਉਂਦੇ ਹੁੰਦੇ ਆਪਾਂ, ਨਵੇਂ ਲੈਂਟਰ ਭਰੇ ਭੰਨਿਆ ਹੁਣ ਆ ਕੇ, ਤੇ ਫਿਰ ਸਾਰਾ ਉਰੇ ਤੇ ਬਾਦਰੇ ਦੇ ਉੱਪਰ ਮੂਹਰੇ ਮੂਹਰੇ ਉਰੇ ਸਲਾਬ ਤੀ।
ਚੱਲ ਬਹੁਤ ਭਰਿਆ ਹੋਇਆ ਵਾ।
ਅਸੀਂ ਉਧਰ ਨਾਲ ਰਿਸ਼ਤੇਦਾਰ ਵੀ ਆਇਆ ਤਾਂ ਬਾਈ ਦਾ ਸਮਾਂ, ਤੇ ਉਹ ਵੀ ਇਹੀ ਗੱਲ ਕਰਦਾ, ਕਹਿੰਦਾ ਯਾਰ ਵੀ ਇਹ ਬਾਦਰਿਆਂ ਵਿੱਚ ਜਿਹੜੀ ਸਲਾਬ ਆਉਂਦੀ ਆ, ਵੀ ਇਹ ਸਲਾਬ ਆਉਂਦੀ ਕਾਹਤੇ ਆ? ਤੇ ਕਾਰਨ ਵੀਰੇ ਇਹਦਾ ਇਹੀ ਤਾਂ ਕਿ ਆਹ ਉੱਪਰ ਪਾਣੀ ਫੁੱਲ ਖੜਾ ਤਾ।
ਹਾਂ ਪਾਣੀ ਪਾਣੀ ਬਹੁਤ ਆ, ਉਹਦੇ ਕਰਕੇ ਹੀ ਹੋ ਗਈ ਥੱਲੇ ਸਾਰਾ ਸਲਾਬ ਸਲਾ।
ਆ ਹੁਣ ਤੁਸੀਂ ਦੇਖ ਸਕਦੇ ਗਿੱਲਾ ਪਿਆ। ਹਾਂ ਚਲੋ ਹੋ ਗਿਆ ਹੁਣ ਤਾਂ ਹੱਲ ਜਿਹਦਾ, ਉੱਥੇ ਇੱਕ ਪੈਪ ਪੰਤਾਲਾ ਲਾ ਦੇਣਾ।
ਬਸ ਠੀਕ ਆ, ਨਜ਼ਾਰਾ ਤਾਂ ਉੱਪਰ ਚੜ ਕੇ ਆ ਉਰੇ ਤੇ।
ਹਾਂ ਹੁਣ ਨਹੀਂ ਕੋਈ ਡਰ ਰਹਿਣਾ। ਉਹ ਮੈਂ ਖੁਦ ਆਪ ਹੈਰਾਨ ਹੋਇਆ ਯਾਰ ਬਈ, ਯਾਰ ਇੰਨਾ ਤਾਂ ਹੋ ਨਹੀਂ ਸਕਦਾ ਸਾਲਾ ਇੰਨਾ ਗਿੱਲਾ ਤਾਂ ਜਿਹੜਾ ਨੁੱਚੜ ਕੇ ਜਿਹੜੇ ਸੁੱਕ ਜਾਂਦਾ।
ਹਾਂ ਉਹੀ ਤਾਂ ਹੈ, ਸਲਾਬ ਇੰਨੀ ਨੀ ਨਾ, ਇੰਨੀ ਤਾਂ ਧੁੱਪਾਂ ਪੈਂਦੀ ਸਲਾਬ ਫੇਰ ਨੀ ਉਹ ਹੋਈ, ਹੁਣ ਸੁੱਕੂਗੀ।
ਬਾਈ ਕਿੰਨਾ ਵਧੀਆ ਵਿਊ ਆ ਇੱਧਰੋਂ ਦੇਖ ਕੇ ਯਾਰ, ਹਰਿਆਲੀ ਉਹ ਹਰਿਆਲੀ ਹਨਾ, ਹਵਾ ਠੰਡੀ ਚੱਲਦੀ ਆ, ਨਜ਼ਾਰਾ ਬਹੁਤ ਆ।
ਉਰੇ ਤਾਂ ਨਜ਼ਾਰਾ ਆਊਗਾ।
ਦੇਖੋ ਬਾਈ ਕਿੰਨਾ ਵਧੀਆ ਵਿਊ ਆ, ਹਰਾ ਹੀ ਹਰਾ ਪਿਆ। ਦੁਬਈ ਦੇ ਵਿੱਚ ਜਾ ਕੇ ਜਾਣੀ ਕਿ ਰੇਤਾ ਹੀ ਰੇਤਾ ਦਿਖਦਾ। ਹਾਂ ਉਰੇ ਹਰਿਆਲੀ ਹੋ ਹਰਿਆਲੀ।
ਹਾਂ ਉਰੇ ਹਰਿਆਈ ਹਰਿਆਈ ਆ। ਉਹ ਖੜਾ ਬਈ ਟਰੈਕਟਰ ਟੈਂਕੀ ਲੈ ਕੇ ਆਇਆ ਵਾ। ਯਾਰ ਰਹਿ ਗਿਆ ਥੋੜਾ ਜਿਹਾ, ਕੱਲ ਰਹਿ ਗਿਆ ਤਾਂ ਇੱਧਰ ਬਾਹਰ ਜੇ ਨੂੰ ਵੀ ਫਰਸ਼ ਜਿਹਾ ਪਵਾ ਤੇ ਪੱਕਾ ਕਰਤੇ ਆ, ਕੱਖ ਕੁੱਖ ਹੋਣ ਨਾਲੋਂ ਠੀਕ ਨੀ ਵਧੀਆ।
ਹੋਰ ਹੋਰ
ਹੁਣ ਇੱਕ ਵਾਰ ਹੋ ਜੂਗਾ ਕੰਮ ਤੇ ਉੱਥੇ ਦੇ ਵੀ ਪੱਕਾ ਕਰ ਦੇਣਾ ਬਾਈ, ਥੋੜੇ ਜਿਹੇ ਕੋਲ ਤੇ ਨਾ ਉਹ ਮੋਟਰ ਤੱਕ ਜਾਂਦੇ ਨੇ ਉਧਰ ਨੂੰ ਰਸਤਾ ਜਿਹਾ ਪੱਕਾ ਬਣਾ ਦੇਣਾ।
ਹੂੰ ਠੀਕ ਆ। ਤੇ ਬਾਕੀ ਹੁਣ ਪੈਪ ਲਿਆ ਦੀ ਮੈਨੂੰ ਅੱਜ ਇੱਕ ਤਿੰਨ ਇੰਚ ਦਾ ਟੋਟਾ ਕੋਈ ਘਰਾਂ ਪਿਆ ਹੋਇਆ ਨਾ ਪੈਪ ਦਾ, ਉਹ ਫਿਰ ਆਪਾਂ ਨੇ ਨਾ ਉੱਥੇ ਲਾ ਦੇਣਾ ਉੱਪਰ, ਪਾਣੀ ਪੈਪ ਚੋਂ ਜਾਇਆ ਕਰੂਗਾ, ਨਹੀਂ ਥੱਲੇ ਗਿਰੀ ਜਾਇਆ ਕਰਨਾ।
ਬਸ ਠੀਕ ਆ। ਅੱਛਾ ਠੀਕ ਆ, ਠੀਕ ਆ ਠੀਕ ਆ।
ਹਾਂ ਕੰਮ ਤਾਂ ਵਧੀਆ ਕਰਕੇ ਜਾਣਾ ਮੋਟਰ ਪੈ ਨਾ ਇੱਕ ਨੰਬਰ।
ਮੋਟਰ ਐਨ ਇੱਕ ਨੰਬਰ ਬਣ ਜਾਣੀ।
ਹਾਂ ਬਾਕੀ ਫਿਰ ਜਾਂ ਪੇਂਟ ਪੂੰਟ ਹੋਣਾ, ਫਿਰ ਹੋਰ ਟੌਰ ਬਣ ਜਾਣੀ, ਲਾਈਟਾਂ ਲੂਟਾਂ ਲੱਗ ਜਾਣੀਆਂ।
ਹਾਂ ਠੀਕ ਆ ਠੀਕ ਆ।
ਤੇ ਅੱਜ ਗੱਲ ਹੋਰ ਕਰਦੇ ਤੇ ਇਲੈਕਟ੍ਰੀਸ਼ੀਅਨ ਆ ਲਿਆ ਕੱਲ ਉਰੇ ਤੇ ਹੈ ਉਹ ਸਮਾਨ ਲਿਖ ਗਿਆ, ਉਹ ਤਾਰਾਂ ਜਿੱਕਣਾ ਵੀ ਪੈਣੀਆਂ ਉਹਨੇ ਡੱਬੀਆਂ ਡੁੱਬੀਆਂ।
ਇਲੈਕਟ੍ਰੀਸ਼ਨ ਵਾਲੇ ਕਹਿੰਦੇ ਕੱਲ ਆਇਆ ਤਾਂ ਕਿਆ ਕਹਿੰਦਾ ਕਿਆ ਕਹਿੰਦਾ ਲੈ ਲੈ ਕੇ ਆਉਣੀ ਪੈਣੀ ਹੁਣ ਉਹ ਸਾਰਾ ਕੁਝ ਲਿਖ ਗਿਆ, ਸਾਰੀਆਂ ਲਾਈਟਾਂ ਸਾਈਡਾਂ ਵਾਲੀਆਂ ਜਿਹੜੀ ਡੱਬੀਆਂ ਕੱਢੀਆਂ ਵੀ ਆ।
ਹਾਂ ਲਾਈਟਾਂ ਲੂਟਾਂ ਜੀਆਂ। ਹਾਂ ਕੱਲ ਫਿਰ ਬਾਈ ਨੇ, ਹਾਂ ਬਾਈ ਨੇ ਘਰੇ ਬੁਲਾ ਲਿਆ ਤਾਂ ਕਹਿੰਦਾ ਪਹਿਲਾਂ ਕਹਿੰਦਾ ਜਾ ਕੇ ਚੈੱਕ ਕਰਿਆ ਉੱਥੇ, ਫਿਰ ਉਹ ਚੈੱਕ ਕਰਕੇ ਲਿਖ ਲਿਆ ਤੇ ਉੱਥੇ ਜਾ ਕੇ ਬਾਈ ਨੂੰ ਦੱਸਤਾ ਹੋਣਾ ਉਹਨੇ।
ਅੱਛਾ
ਤੇ ਉਹ ਮੋਟਰ ਦੀ ਗੱਲ ਚੱਲਦੀ ਤੀ ਅੱਜ, ਜਿਹੜੀ ਆਪਣੇ ਰਸਤਾ ਜਿਹੜਾ ਤੁਹਾਡਾ ਆਹ ਪਹੀ ਆਉਂਦੀ ਹੈ ਨਾ, ਕਿਉਂਕਿ ਆਹ ਜਿਹੜੀ ਮੋਟਰ ਨੇ ਰਸਤਾ ਬਹੁਤ ਘੇਰਿਆ ਪਿਆ।
ਠੀਕ ਹੈ ਜੀ। ਕਿਹੜੀ ਦੀ? ਹਾਂ ਉਹੀ ਤਾਂ ਹੈ ਥੋੜਾ।
ਹੁਣ ਜਿੱਕੜਾ ਕੰਬਾਈਨ ਨੂੰ ਤੁਸੀਂ ਉਰੇ ਬਾੜਦੇ ਹੋਣੇ, ਔਖਾ ਲੱਗਦਾ ਹੋਣਾ ਹਨਾ।
ਹੂੰ
ਤੇ ਇਹ ਮੈਂ ਬਾਈ ਨੂੰ ਇਹੀ ਕਿਹਾ ਤਾਂ ਅੱਜ ਵੀ ਇਹਨੂੰ ਮੋਟਰ ਇੱਥੇ ਤੇ ਚੱਕ ਕੇ, ਟੀਨਾ ਹੀ ਆ, ਚੱਕ ਕੇ ਆਹ ਤਾਂ ਹੈਗੀ ਹੁਣ ਵਧੀਆ ਬਣ ਗਈ, ਵੀ ਇਹ ਰਸਤਾ ਕਰ ਲਓ ਸਾਰਾ ਖੁੱਲਾ, ਜਿੱਕੜਾ ਮਰਜ਼ੀ ਆ ਆਰਾਮ ਕੇ ਟਰੈਕਟਰ ਟਰੂਟਰ ਬਣਾਉਂਗਾ, ਉੱਥੇ ਗੇਟ ਲੱਗਦਾ ਕਰ ਦੇਵੇ ਇੱਕ।
ਹਾਂ ਹੂੰ ਹੂੰ ਇਹਦਾ ਬਹੁਤ ਸੀਟਾਂ ਹੁਣ ਇੱਕ ਹੀ ਉਦੋਂ ਵੀ ਹੈ, ਕਿੱਟ ਵਾਲੇ ਕੰਧ ਆ ਇਹ ਕਿਹੜਾ ਉਹ ਆ ਡਬਲ ਦੀ ਆ।
ਹੂੰ ਆ ਬਾਈ ਕਹਿੰਦਾ ਤਾਂ ਦੂਈ ਜਿਹੜੀਆਂ ਸਲੈਪਾਂ ਜੀਆਂ ਵਾਲੀ ਕੰਧ ਹੁੰਦੀ ਆ ਆਰ ਸੀ ਸੀ, ਕਹਿੰਦਾ ਉਹ ਕਰਾ ਕੇ ਉੱਥੇ ਗੇਟ ਲਵਾ ਦੇਣਾ ਕਹਿੰਦਾ।
ਹਾਂ ਉਹ ਕਰ ਲਵੇ ਆ ਬਾਈ, ਨਾਲ ਨਾਲ ਕੰਧ ਕਰ ਦੇਣੀ ਆ ਉਰੇ ਤੇ ਉਰੇ ਤੇ ਲੈ ਕੇ ਉਹ ਮੋਟਰ ਇਹਦੇ ਤੱਕ ਜਿਹੜਾ ਬਣਿਆ ਵਾ ਟੀਨਾਂ ਵਾਲਾ ਆਏ ਬਗਲ ਜਿਹਾ ਹੋ ਜਾਊਗਾ।
ਹਾਂ ਹਾਂ ਚਲੋ ਅਸੀਂ ਵੀ ਕਰੀਏ ਕੰਮ ਸ਼ੁਰੂ ਫਿਰ, ਕਰੀਏ ਸਟਾਰਟ।
ਚਲੋ ਚਲੋ।
ਉੱਪਰ ਦਾ ਭੰਨੂਗਾ ਛੈਣੀ ਤੋੜ ਤਾਰ ਦਵਾਂ ਅੱਜ ਤਾਂ ਯਾਰ ਸਾਈਡ ਕਰ ਦਵਾਂ ਖੜ ਜਾ ਇਹ ਵੀ। ਆ ਪੜੋ ਭਾਈ ਛੈਣੀ ਥੋੜਾ ਡਾਈ ਮਾਰਨ ਲੱਗਿਆ ਥੱਲੇ, ਲੱਤਾਂ ਨਹੀਂ ਪਾੜ ਕੇ ਥੋੜੇ ਦਾ ਦੇਖ ਲਈ ਤਾਂ ਵੀ ਥੱਲੇ ਹੀ ਵਿਛਾਈਏ।
ਇੱਕ ਮੌਸਮ ਵੀ ਵਧੀਆ ਅੱਜ ਐਨ, ਬੱਦਲ ਬਾਈ ਹੋਈ ਵੀ ਆ ਬਾਈ, ਐਨ ਠੰਡੀ ਹਵਾ ਉੱਪਰ ਚੱਲਦੀ।
ਮੌਸਮ ਵੀ ਘੈਂਟ ਆ, ਨਜ਼ਾਰਾ ਬਾਈ ਨਜ਼ਾਰਾ, ਸਾਨੂੰ ਕੰਮ ਕਰਨ ਨੂੰ ਬਹੁਤ ਲੋੜ ਹੈ ਇਹੋ ਜਿਹਾ ਮੌਸਮ।
ਹੂੰ ਧੁੱਪ 'ਚ ਤਾਂ ਬੱਸ ਹੋ ਜਾਂਦੀ ਹੈ ਹੈ ਭਾਦੋਂ ਦੀ ਧੁੱਪ ਬਹੁਤ ਤੇਜ਼ ਹੁੰਦੀ ਆ।
ਹਾਂ
ਲੋ ਬਾਈ ਲੱਗੇ ਵੇ ਆ ਹੁਣ ਅੱਜ ਜੰਗਲਿਆਂ ਨੂੰ, ਬਾਕੀ ਆਹ ਤਾਂ ਹੋ ਗਿਆ ਜੰਗਲੇ ਤੇ ਉੱਪਰ ਉੱਪਰ ਲਪਾਈ ਲੱਗੇ ਵੇ ਕਰਨ। ਤੇ ਬਾਈ ਥੋੜਾ ਮੀਂਹ ਨੇ ਕੰਮ ਖਰਾਬ ਕਰਤੇ ਆ।
ਬਾਈ ਥੱਲੇ ਤਾਂ ਤਾਰ ਤਾਂ ਜਿਹੜਾ ਨਾਲ ਦੀ ਨਾਲ ਲਾਇਆ ਤਾ
ਆ ਹੁਣੀ ਅਜੇ ਕਰਿਆ ਤਾਂ ਘੰਟਾ ਦੋ ਘੰਟਾ ਕੇ ਹੋਏ ਆ। ਆ ਜਿਹੜਾ ਹੁਣ ਤਾਜ਼ਾ ਇੰਨੀ ਛੇਤੀ ਕਿਹੜਾ ਸੁੱਕਦਾ ਹੈ। ਇੱਧਰ ਆਹ ਦੇਖ ਲਓ ਸਾਰੇ ਥੱਲੇ ਗਿਰ ਗਿਆ, ਦੇਖੋ ਐਨ ਬਣਾਇਆ ਤਾਂ ਚੰਗੀ ਤਰ੍ਹਾਂ, ਨਕੰਮਣ ਛਿੜ ਗਿਆ ਮਤਲਬ
ਉਹ ਚੌੜ ਆ ਗਿਆ ਤਾ ਬਾਈ। ਅਸੀਂ ਤਾਂ ਅੱਜ ਕੰਮ ਤੁਹਾਨੂੰ ਸੱਚੀ ਦੱਸਾਂ ਨਾ, ਐਨ ਫੁੱਲ ਨਵੇੜਨੇ ਪੇ ਜ਼ੋਰ ਲਾਇਆ ਵਾ ਤਾ, ਚਣਾ ਨਵੇਂ ਜ਼ੋਰ ਲਾਇਆ ਵਾ ਤਾ।
ਆਹ ਨਿਬੜ ਜਾਣਾ ਤਾਂ। ਆ ਦੇਖੋ ਬੱਦਲ ਬਾਈ ਬਹੁਤ ਚੜ ਕੇ ਆਇਆ ਪਹਿਲਾਂ ਤਾਂ ਇੱਧਰ ਨੂੰ, ਆ ਹੁਣ ਵੀ ਲੱਗਦਾ ਕਿ ਪਊਗਾ ਜਿਹੜੇ ਹਿਸਾਬ ਨਾਲ ਖੜਾ ਬੱਦਲ।
ਕਰੀਏ ਕਿਆ ਯਾਰ ਹੁਣ ਇਹਦੇ ਮੂਹਰੇ
ਆ ਦੁਬਾਰਾ ਸੈੱਟ ਜੀਆਂ ਕਰਨੀਆਂ ਪਈਆਂ, ਤਾਜ਼ਾ ਤਾਜ਼ਾ ਸੀਮੈਂਟ ਤਾਂ ਉੱਪਰ ਤੇ ਮੀਂਹ ਪੈ ਗਿਆ, ਮੀਂਹ ਵੀ ਤੇਜ਼ ਪਿਆ ਸੋਹਣਾ,
ਹੋਰ ਹਜੇ ਵੀ ਬੱਦਲ ਬਹੁਤ ਆ, ਹਜੇ ਵੀ ਕੁਛ ਨਹੀਂ ਪਤਾ ਇਹਦਾ।
ਨਹੀਂ ਝਾੜ ਪਿਆ ਜਦੀ ਸੀਮੈਂਟ।
ਇਹ ਆਏ ਆ ਜਿੱਥੇ ਹੁਣ ਇਹ ਰਹਿ ਗਿਆ ਉੱਥੇ ਹੀ ਫਿਰ ਇਹ ਉੱਥੇ ਹੀ ਰਹਿ ਜਾਣਾ।
ਹਾਂ
ਮੈਂ ਕਿਹਾ ਸਵਾਰ ਦੀ ਇਹਨੂੰ ਹੁਣ ਜਿਹੜਾ ਹੋਇਆ ਪਿਆ ਹੈ ਕਿ ਨਹੀਂ।
ਹੋਰ ਹੋਰ
ਤੇ ਬਾਈ ਇੱਧਰ ਸਾਡੇ ਇੱਧਰ ਸੋਨੀ ਵੀ ਆਇਆ ਵਾ ਤਾਂ ਵੈਲਡਿੰਗ ਵਾਲਾ, ਉਹ ਹੋ ਗਈ ਫਿਰ ਲਾਈਟ ਲਾਈਟ ਭੱਜ ਗਈ ਤੇ।
ਹੂੰ ਆਹ ਕਰ ਗਿਆ ਉਹ ਆਪਣਾ ਗਰੀਲਾਂ ਗਰੂਲਾਂ ਜੀਆਂ ਕੱਟ ਕੁੱਟ ਕੇ।
ਹੂੰ ਇਹ ਬਾਈ ਜਾਣੀ ਕਿ ਆਏ ਆ ਵੀ ਜਿੱਕਣਾ ਪਹਿਲਾਂ ਆਪਾਂ ਜੰਗਲੇ ਬਣਾ ਕੇ ਫਿੱਟ ਕਰਦੇ ਆ, ਇਹ ਪਿੱਲਰਾਂ ਦੇ ਵਿੱਚ ਪੈਪ ਇੱਕਣਾ ਹੀ ਦੇ ਦੇ, ਬਜਰੀ ਪਾ ਕੇ ਬਹਿਰੇ ਭਰਦੇ, ਤੇ ਕੰਮ ਵਧੀਆ ਜੰਗਲ ਐ ਜੰਗਲੇ ਬਣ ਗਏ।
ਹਾਂ ਠੀਕ ਆ, ਵਧੀਆ ਠੀਕ ਆ। ਆ ਦੇਖੋ ਬਾਈ ਹੁਣ ਲੱਗਣ ਲੱਗੀ ਆ ਮੋਟਰ ਐਨ, ਕਿ ਹੈ ਗੱਲਬਾਤ।
ਹਾਂ ਹਾਂ ਸਹੀ ਆ ਬਾਈ, ਲਾਈਟਾਂ ਭੱਜਦੀਆਂ,
ਲਾਈਟਾਂ ਤਾਂ ਵੱਜਦੀਆਂ।
ਰੱਬ ਲੱਗਿਆ ਵਾ ਲਾਈਟਾਂ ਮਾਰਨ।
ਸਾਡਾ ਇੱਧਰ ਧੜਕਣ ਵਧੀ ਪਈ ਆ ਸਾਡੀ, ਐਂ ਜਿਹੜੀ ਸਾਡੀ ਮਿਹਨਤ ਹੋਈ ਵੀ ਆ ਹੁਣ ਹੁਣ ਦੁੱਖ ਲੱਗਦਾ ਯਾਰ ਜਦ ਉਤਰਦਾ ਦੁਬਾਰੇ, ਕਿਉਂਕਿ ਬਾਈ ਬਹੁਤ ਬਰੀਕੀ ਕੰਮ ਆ ਕੋਰਾ ਧਾਰਾਂ ਦਾ ਯਾਰ, ਟਾਈਮ ਲੱਗਦਾ ਇਹਨੂੰ ਜ਼ਿਆਦਾ ਯਾਰ, ਮਿਹਨਤ ਵੱਧ
ਹਾਂ, ਇਹ ਤਾਂ ਹੈ, ਬਰੀਕੀ ਆ ਹੈ ਤਾਂ। ਹਾਂ, ਮਾੜੀ ਜਿਹੀ ਕਣੀਆਂ ਪੈ ਜਾਵੇ ਜਦੀ ਝੜ ਜਾਂਦੀ, ਫਿਰ ਕੋਰ ਦੁਬਾਰਾ ਬਣਾਉਣੀ ਪੈਂਦੀ, ਬਹੁਤ ਔਖਾ ਹੋ ਜਾਂਦਾ।
ਉਹੀ ਸਾਡਾ ਸਾਡੀ ਮਿਹਨਤ ਸਾਰੀ ਫਿਰ ਬੇਕਾਰ ਜਾਂਦੀ। ਅਸੀਂ ਤੇ ਇੱਕ ਵਾਰ ਆਏ ਸੋਚਦੇ ਵੀ ਚੱਲ ਹੁਣ ਜੇ ਨਾ ਹਟਿਆ ਵੀ ਇੱਥੇ ਲੰਘ ਜਾਣਾ, ਫਿਰ ਅੱਧੀ ਦਿਹਾੜੀ ਲਾ ਦਿੰਦੇ ਆ, ਪਰ ਹੁਣ ਟਾਈਮ ਦੇਤਾ ਇਹਨੇ, ਹੁਣ ਲਿਪਦੀ ਯਾਰ ਨਿਬੜੇ ਕੰਮ ਵੀ, ਕਿਉਂਕਿ ਬਾਈ ਕੰਮ ਮੇਰੇ ਕੋਲ ਦੋ ਆਏ ਵੇ ਆ ਤੇ ਫਿਰ ਉਹ ਵੀ ਗਾਹਾਂ ਬੰਦੇ ਦਾ ਟਾਈਮ ਦਿੱਤਾ ਹੋਇਆ, ਉੱਥੇ ਵੀ ਜਾਣਾ।
ਹੂੰ ਹੋਰ ਹਾਂ, ਬੋਲਦਾ ਹਜੇ ਵੀ ਰੱਬ, ਮੈਂ ਕਹਿੰਦਾ ਲੱਗਦਾ ਨਹੀਂ ਟਿਕੂਗਾ।
ਬੱਦਲ ਦਾ ਵੀਰੇ ਪੂਰਾ ਜੋਰਾ ਪਰਾ ਕਟਾ ਦੇਖ ਲੈ, ਕਾਹਲੀ ਪਈ ਆ। ਵੈਸੇ ਉਮੀਦ ਹੈ ਨਹੀਂ ਤੀ ਜਿਹੜੇ ਹਿਸਾਬ ਦਾ ਅੱਜ ਮੌਸਮ ਦਾ, ਦੁਪਹਿਰੇ ਗਰਮੀ ਬਹੁਤ ਸੀ, ਧੁੱਪਾਂ ਨਿਕਲੀ ਪਈ ਤੀ ਤੇ ਇੱਕੋ ਲਖਤ ਅਚਾਨਕ ਆ ਦੇਖ ਲੈ ਤੇਰੇ ਸਾਹਮਣੇ ਹੁਣ ਕਿਆ ਹੋ ਗਿਆ।
ਹੂੰ ਦੋ ਕੁ ਥੱਲੇ ਰਲਾਉਂਗੇ ਹੁਣ ਤਾਂ ਸਰ ਜੂਗਾ ਦੋ ਨਾਲ।
ਹੂੰ
ਆਹ ਰਹਿ ਗਏ ਬਸ ਅੱਧੇ, ਆਹ ਛੋਟਾ ਰਹਿ ਗਿਆ ਇੱਕ, ਦੋ ਆ ਰਹਿ ਗਏ। ਆ ਮਾਲ ਵੀ ਗਿੱਲਾ ਹੋ ਗਿਆ, ਪਤਲਾ ਹੋ ਗਿਆ, ਪਤਲਾ ਫਿਰ ਰਹਿੰਦਾ ਵੀ ਨਾਲ ਦੀ ਨਾਲ ਉਤਰ ਹੀ ਜਾਂਦਾ ਹੈ ਨਾ।
ਹੋਰ ਨਰਮ ਬਹੁਤ ਆ।
ਆ ਤਾਂ ਹੀ ਮੈਂ ਕਹਿੰਦਾ ਦੁਬਾਰਾ ਬਣਾ ਲਓ।
ਇੱਥੇ ਰੱਖ ਪੱਲੇ ਇੱਥੇ ਰੱਖਦੇ ਆ, ਇਹ ਪਾਣੀ ਸੋਖ ਲੂੰਗਾ।
ਹੂੰ
ਚੱਲ ਉਹ ਯਾਰ
ਰੇਤੇ ਖੱਬਲੇ ਥੱਲੇ ਵਾਲਾ ਚੁਕਾ ਦਿਆ ਰੇਤਾ ਆਪਾਂ ਨੂੰ, ਜੜਾਂ ਜੁੜਾਂ ਹੋਈਆਂ ਵੀ ਤੇ ਥੱਲੇ, ਉਹਦੇ ਕਰਕੇ ਵੀ ਪਹਿਲਾਂ ਚੁੱਕਿਆ ਵੀ ਬਹੁਤ, ਤਾਂ ਵੀ ਰੇ ਹੋ ਜਾਂਦਾ ਮਾੜਾ ਮੋਟਾ ਵਿੱਚ, ਉਹ ਫਿਰ ਤੰਗ ਕਰਦਾ ਵਿੱਚ, ਜਾਂ ਮਾੜਾ ਖਿੱਚਦੇ ਆ ਨਾਲੇ ਆਉਂਦਾ ਸਾਰਾ ਉਤਰ ਕੇ, ਜੇ ਲਪਾਈ ਚ ਹੋ ਜਵੇ।
ਇਹ ਯਾਰ ਉਹਦੇ ਕੋਲ ਕੱਦਾ ਪਿਆ ਏਦਾਂ ਚਾਹੀਦਾ ਸਾਫ ਸੁਥਰਾ। ਦੁਪਹਿਰੇ ਕਰਾਂਗੇ ਰੋਟੀ ਖਾਣ ਤੇ ਜਾ ਕੇ ਡਾਕਟਰ ਕੋਲ ਗਿਆ, ਘਰ ਦੇ ਢਿੱਲੇ ਦੇ ਘਰ ਵਾਲੀ ਮੇਰੀ, ਤੇ ਹੁਣ ਦਵਾਈ ਦੂਈ ਦਵਾ ਕੇ,
ਲੈ ਹੁਣ ਆਈ ਸਫਾਈ। ਹਾਂ ਅੱਛਾ, ਉਹ ਵੀ ਜ਼ਰੂਰੀ, ਉਹ ਵੀ ਨਾਲ ਨਾਲ ਕਰਨਾ ਪੈਂਦਾ ਘਰ।
ਹਾਂ ਤੇ ਹੁਣ ਆ ਕੇ ਫਿਰ ਜਦ ਆਏ ਗਰਮੀ ਇੰਨੀ ਜ਼ਿਆਦਾ ਸੀ ਆ ਕੇ ਬਾਈ ਅਸੀਂ ਤਾਂ ਹੀ ਪਿਆ ਬਾਈ।
ਹੂੰ ਤੇ ਮੀਂਹ ਵੀ ਤਾਂ ਹੀ ਪਿਆ, ਧੁੱਪ ਕੱਲ ਪਰਸੋਂ ਦੀ ਧੁੱਪ ਬਹੁਤ ਤੇਜ਼ ਸੀ।
ਮੈਂ ਤੁਹਾਨੂੰ ਦੱਸਾਂ, ਮੈਂ ਅੱਜ ਗੈਸ ਲਾਇਆ ਤਾਂ ਦੁਪਹਿਰੇ, ਮੈਂ ਕਿਹਾ ਵੀ ਥਾ, ਮੈਂ ਕਿਹਾ ਮੀਂਹ ਆ ਜਾਣਾ ਇਹਦੇ ਹਿਸਾਬ ਨਾਲ ਗਰਮੀ ਆ ਉੱਥੇ ਆ ਕੇ।
ਹੂੰ ਹਾਂ, ਗਰਮੀ ਬਹੁਤ ਸੀ, ਧੁੱਪੇ ਬਹੁਤ ਤੇਜ਼ ਸੀ ਕੱਲ, ਦੋ ਦਿਨ ਹੋ ਗਏ ਹੁਣ।
ਹੂੰ ਤੇ ਇੱਧਰ ਤੇ ਹਵਾ ਆ ਕੇ, ਇੱਧਰ ਤੇ ਹਵਾ ਝੁੱਕੇ ਜਿਹੇ ਠੰਡੇ ਠੰਡੇ ਜਿਹੇ ਆਉਂਦੇ ਤੇ ਵਿੱਚ ਨੂੰ, ਤੇ ਮੈਂ ਗੈਸ ਜਿਹਾ ਲਾਉਂਦਾ ਵੀ ਇੱਧਰਲਾ ਮੀਂਹ ਆ ਸਕਦਾ, ਪਰ ਉਹ ਗੱਲ ਸੱਚੀ ਹੋ ਗਈ।
ਹਾਂ, ਇੱਧਰ ਵਾਲਾ ਤਾਂ ਸੁੱਕਾ ਜਾਂਦਾ ਨਹੀਂ।
ਹਾਂ ਅੱਜ ਮੋਟਰ ਦੇ ਵਿੱਚ ਪਾਣੀ ਚੱਲਿਆ, ਭਰੀ ਹੋਈ ਸੀ ਤੇ ਬੱਚਾ ਮੈਂ
ਹਾਂ, ਅੱਜ ਟੈਂਕੀ ਨਾਲ ਬਾਈ, ਟੈਂਕੀ ਖਾਲੀ ਆ, ਟੈਂਕੀ ਭਰੀ ਨਹੀਂ ਅੱਜ, ਮੋਟਰ ਹੈਗੀ ਤੀ।
ਆਉਂਦੇ ਹੋਏ ਨੇ ਫਿਰ ਮਾਰੀ ਆਉਂਦੇ ਨੇ ਛਾਲ ਮੋਟਰ ਦੇ ਵਿੱਚ ਤੇ ਉਹਦੇ ਚ ਬੱਚੇ ਦੇ।
ਹਾਂ, ਨਾਲੇ ਚੁੱਚੇ ਚੋਂ ਪਾਣੀ ਆਈ ਗਿਆ ਅੱਜ ਤਾਂ, ਭਰਿਆ ਵਾ ਤਾਂ ਚੁੱਚਾ, ਟੈਂਕੀ ਭਰਨੇ ਦੀ ਲੋੜ ਹੀ ਨਹੀਂ ਪਈ। ਆ ਨਹੀਂ ਦੋ ਤਿੰਨ ਦਿਨ ਹੋ ਗਏ ਟੈਂਕੀ 'ਚ ਪਾਣੀ ਲੰਦੇ ਤੇ,
ਹਾਂ ਮੈਂ ਸਵੇਰੇ ਐਂ ਸੋਚਦਾ, ਮੈਂ ਕਿਹਾ ਵੀ ਟੈਂਕੀ ਕੱਲ੍ਹ ਰੱਖ ਗਿਆ ਖਾਲੀ ਕਰਕੇ ਵੀ ਅੱਜ ਪਾਣੀ ਲੱਗਿਆ ਕਰੂੰਗਾ, ਪਰ ਇਹਨਾਂ ਸੁੱਖ ਲਾਈਟ ਆ ਗਈ ਨਾ, ਮੋਟਰ ਪਹਿਲਾਂ ਖਰਾਬ ਸੀ ਫਿਰ ਚੱਲ ਪਈ ਸੀ।
ਪਾਣੀ ਤਾਂ ਸਰ ਗਿਆ ਅੱਜ।
ਇਹਦਾ ਵੀ ਅਰੇ ਕਾਕਾ, ਇਹ ਕਾਕਾ ਕੰਮ ਘੱਟ ਕਰਦਾ।
ਕਾਕੇ ਕਿਆ ਕਹੀ ਜਾਂਦਾ ਇਹ?
ਕਹਿੰਦਾ ਵੀ
ਐਸ਼ ਕਰ ਕਹਿੰਦਾ।
ਲੈ ਬਾਈ, ਮੋਟਰ ਦੀ ਟੌਰ ਬਣ ਗਈ, ਲੱਗ ਗਈ।
ਹਾਂ
ਜਿੱਦਣ ਅਸੀਂ ਪਹਿਲੇ ਦਿਨ ਆਏ ਤੇ ਨਾ, ਉਦਣ ਤਾਂ ਮਤਲਬ ਉਰੇ ਬਹੁਤ ਜ਼ਿਆਦਾ ਕੱਖ ਕੰਡਾ ਹੋਇਆ ਵਾ ਤਾਂ ਅੱਜ ਵਧੀਆ।
ਹੂੰ ਹੁਣ ਇਹਦੇ ਕਰਕੇ ਜਿਹੜਾ ਕੂਲਰ ਜੇ ਪਟਾਤੀ, ਇਹਦੇ ਕਰਕੇ ਵੀ ਹੁਣ ਖੁੱਲਾ ਜਿਹਾ ਲੱਗਦਾ।
ਹਾਂ, ਹੋਰ ਕੀ, ਰਸਤਾ ਹੀ ਨੀ ਦਿਖਦਾ ਇੱਧਰ ਨੂੰ ਯਾਰ ਉਹ ਥੱਲੇ ਖੜ ਕੇ।
ਹਾਂ, ਹੁਣ ਐਨ ਦਿਖਣ ਲੱਗ ਗਿਆ, ਨਹੀਂ ਕੂਲਰ ਨਾਲ ਘੇਰਿਆ ਪਿਆ ਤਾ ਸਾਰਾ।
ਬਾਕੀ ਸੋਨੀ ਨੇ ਕੱਲ ਪੌੜੀ ਦੀ ਵੀ ਗੱਲ ਬਣਾਤੀ, ਪੌੜੀ ਦੀ ਸੋਨੀ ਕੱਢ ਗਿਆ ਵੱਟ।
ਹੂੰ ਆ ਪੌੜੀ ਨੂੰ ਵੀ ਬਾਈ ਐ ਜੰਗਲਾ ਜੁੰਗਲਾ ਲਾ ਤੇ ਆ, ਬਾਕੀ ਰੰਗ ਰੁੰਗ ਹੋਏ ਤੇ ਗੱਲਬਾਤ ਬਣ ਜਾਣੀ।
ਮੈਂ ਕੋਲ ਪਿੱਛੇ ਹਟਾ ਦੇ ਓਏ, ਕੋਲ ਮਿਲ ਜੋ ਪਿਆ ਮਲਵਾ ਇੱਥੇ।
ਥੱਲੇ ਤਾਂ ਦੇਖੋ ਬਾਈ ਮੋਟਰ ਐਨ ਗਰਿੱਲਾਂ ਨਾਲ ਐਨ ਪੂਰੀ ਟੌਰ ਬਣ ਗਈ ਮੋਟਰ ਦੀ। ਹਾਂ ਮਿਸਤਰੀ, ਐਂ ਲੱਗਦਾ ਜਿਵੇਂ ਰਾਤੇ ਹੋ ਗਈ ਜਿਵੇਂ ਹੀ ਹੈ ਸੱਤ ਅੱਠ ਵਜੇ, ਜਿਵੇਂ ਮੌਸਮ ਹੁੰਦਾ ਐਨ ਕਾਲੀ ਘਟਾ।
ਹਾਂ, ਹਨੇਰਾ ਪਿਆ ਥਾ ਹੋਇਆ ਪਿਆ, ਪਤਾ ਜੀ ਆ ਗਈ। ਵੈਸੇ ਮੀਂਹ ਨਾ ਪਵੇ, ਉਹ ਏਦਾਂ ਰਹਿਣਾ ਰਹੇ ਮੌਸਮ।
ਹਾਂ, ਮੀਂਹ ਨਾ ਪਵੇ ਹੁਣ ਤਾਂ, ਮੀਂਹ ਦੀ ਯਾਰ ਫਸਲਾਂ ਨੂੰ ਵੀ ਨਹੀਂ ਲੋੜ ਹੈਗੀ।
ਹੁਣ ਯਾਰ ਲੋੜ ਨਹੀਂ ਹੈਗੀ, ਹਰੇਕ ਬੰਦੇ ਦਾ ਨੁਕਸਾਨ ਆ ਹੁਣ, ਕਿਉਂਕਿ ਹੁਣ ਤਾਂ ਉਹ ਜੀਰੀ ਨਿਸਰੀ ਵੀ ਆ, ਝੜਦੀ ਉਹ ਆ।
ਹਾਂ, ਹੋਰ ਲੈ ਫੇਰ ਚੱਲ ਪਿਆ ਮੈਨੂੰ ਲੱਗਦਾ ਗਿਣ ਮਣ ਗਾਣੀ।
ਆਏ ਨਾ ਕਰ, ਹਵਾ ਚੱਲੀ ਹਵਾ।
ਦਰਖਤ ਪਤਾ ਹੀ ਗਿਰਦੇ ਆ, ਮੈਂ ਕਿਹਾ ਦੁਬਾਰਾ ਹੀ ਆ ਗਿਆ ਫੇਰ। ਲੈ ਵੀ ਥੱਲੇ ਵੀ ਐਨ ਪਹਿਲਾਂ ਉੱਥੇ ਤੱਕ ਫਰਸ਼ ਪਾਇਆ ਤਾ, ਉੱਪਰ ਬਾਹਰ ਬਾਹਰ ਜਿੰਨਾ ਕੁ ਉੱਪਰ ਆ ਉਨਾ ਕੁ ਥੱਲੇ ਪਾਤਿਆ ਤੇ ਵੱਧ ਰਹੇ ਜਿੰਨਾ, ਤੇ ਬਾਕੀ ਹੁਣ ਇੱਧਰ ਵੀ ਪਵਾ ਤੇ ਆ। ਹੁਣ ਐਨ ਮੋਟਰ ਐ ਖੁੱਲੀ ਜਿਹੀ ਲੱਗਦੀ ਆ। ਹਜੇ ਬਹੁਤ ਕੰਮ ਹੋਣਾ ਹੈ ਇੱਧਰ ਬਗਲ ਖਾਨਾ ਨਾਲ ਨਾਲ। ਬਾਕੀ ਆਹ ਉਰੇ ਇੱਕ ਹੋਰ ਸਲਾਹ ਬਣਦੀ ਹੈ, ਬਾਕੀ ਅੱਗੇ ਤੁਹਾਨੂੰ ਵੀਡੀਓ ਦੱਸਾਂਗੇ। ਉਰੇ ਵੀ ਇੱਕ ਪ੍ਰੋਜੈਕਟ ਬਣਾਉਣਾ ਤੇ ਬਾਕੀ ਉਹ ਉੱਥੇ ਗੇਟ ਲੱਗੂਗਾ ਪਿੱਪਲ ਜਿਹੇ ਦੇ ਕੋਲ, ਇੱਧਰ ਨੂੰ ਐਨ ਬੰਦ ਕਰ ਦੇਣਾ ਉਰੇ ਤੇ। ਬਾਕੀ ਉਹ ਉੱਥੇ ਵੀ ਹੋਣਾ ਥੋੜ੍ਹਾ ਜਿਹਾ ਕੰਮ, ਉੱਥੇ ਆ ਜੀਰੀ ਵੱਢ ਕੇ ਹੋਊਗਾ, ਮਿੱਟੀ ਮੁੱਟੀ ਖਿੱਚ ਕੇ ਉੱਥੇ ਐਨ ਚੰਗੀ ਤਰ੍ਹਾਂ ਕਰਕੇ ਦੇਖਦੇ ਤੇ ਪੱਕਾ ਕਰ ਦੇਣਾ ਜਾਂ ਲੋਕਟ ਲਾ ਦਾਂਗੇ। ਬਾਕੀ ਪਹਿਲਾਂ ਇਹਦਾ ਨਿਬੇੜੀਏ, ਬਾਕੀ ਜੀਰੀ ਵੱਢ ਕੇ ਫਿਰ ਮਿੱਟੀ ਮੁੱਟੀ ਖਿੱਚ ਕੇ ਉੱਥੇ ਪੱਧਰਾ ਜਿਹਾ ਕਰਕੇ ਖਾਲ ਕੋਲ ਨੂੰ ਆਹ ਸਾਹਮਣੇ ਉਰੇ ਨੂੰ ਕਰਦੇ ਆ ਇਹਨੂੰ ਓਕੇ।
ਉਹ ਸੁੱਕਾ ਪਾਈ ਵਰ ਕਹੀ ਭਰ ਕੇ ਪਾਈ, ਉਹ ਸੁੱਕਾ ਜਿਹਾ ਪਾਈ ਯਾਰ। ਕੁਆੜੀਆਂ ਨੂੰ ਚੁਕਾ ਲੈਣਾ, ਬਾਅਦ ਚ ਮਸ਼ੀਨ ਚਲਾਉਣੀ ਆ ਫੇਰ ਨੜ ਲਿਆਉਣੇ ਨੂੰ ਉਹੀ ਕੰਮ ਹੋਣਾ।
ਕੀ ਕਹਿੰਦਾ?
ਮੜਾ ਟੋਕਰਾ ਵੱਜਣਾ।
ਕਹਿੰਦਾ ਹੁਣ ਕੰਮ ਸੌਖਾ ਲੱਗਦਾ ਹੈ, ਜਾਂ ਨਵੇਂ ਨਵੇਂ ਲੱਗੇ ਤੇ ਲੱਗਦਾ ਤਾਂ ਕਿ ਪਤਾ ਨਹੀਂ ਕਿੰਨਾ ਕੁ ਕੰਮ ਆ। ਬਾਈ ਜਿਵੇਂ ਹੁਣ ਜਿਵੇਂ ਬੰਦਾ ਕਰੀ ਜਾਂਦਾ ਕੰਮ, ਐਕਸਪੀਰੀਅੰਸ ਹੋਈ ਜਾਂਦਾ, ਫਿਰ ਉਹਨੂੰ ਉਹੋ ਜਿਹਾ ਸੌਖਾ ਲੱਗਦਾ ਕੰਮ।
ਜਦ ਕੰਮ। ਹਾਂ,
ਜਾਂ ਨਵਾਂ ਨਵਾਂ ਬੰਦੇ ਨੇ ਲੱਗਣਾ, ਫਿਰ ਕਹਿੰਦਾ ਯਾਰ ਬਹੁਤ ਔਖਾ ਇਹਦਾ।
ਹੁਣ ਬਾਈ ਮੈਂ ਤੁਹਾਨੂੰ ਦੱਸਦਾ, ਜਿਹੜੇ ਬਿਜਲੀ ਵਾਲੇ ਆ, ਇਲੈਕਟ੍ਰੀਸ਼ੀਅਨ ਆ ਨਾ, ਇਹ ਤਾਰ ਨੂੰ ਐਂ ਫੜ ਕੇ ਮਤਲਬ ਜੋੜ ਦੂੰ, ਐਂ ਲਾ ਦੇਣਾ
ਹੂੰ।
ਉਹ ਨਾ ਨਾ
ਹੱਥ ਕਰੇ ਚੱਲਦੀ ਲਾਈਟ ਦਾ।
ਦੇਖ ਲੈ। ਹਾਂ,
ਉਹ ਮੈਂ ਡਰ ਗਈ।
ਉਹ ਵੀ ਇੱਕ ਕਲਾ ਹੈ। ਸਾਡੇ ਵਰਗੇ ਡੱਕਾ ਚੱਕੋਗੇ ਪਹਿਲਾਂ।
ਹੋਰ ਇਲੈਕਟ੍ਰਿਕ ਡਰਦੀ ਨਹੀਂ ਹੈਗੀ ਆਪਾਂ ਨੂੰ, ਐਂ ਲੱਗਦਾ ਬਾਈ ਦੇਖੀ ਯਾਰ ਕਿਤੇ ਹੱਥੇ ਨਾ ਲਾ ਲਈ।
ਹਾਂ, ਜਿਹੜਾ ਸੱਪ ਦੇ ਡਰ ਲੱਗਦਾ ਨਾ ਵੀਰੇ, ਨੰਗੀ ਤਾਰ ਤੇ ਐਂ ਡਰ ਲੱਗਦਾ, ਸੱਪ ਦੇ ਡਰ ਲੱਗਦਾ।
ਉਹ ਕਹਿੰਦਾ ਯਾਰ ਸਾਨੂੰ ਸਾਨੂੰ ਪਤਾ ਏ। ਹਾਂ, ਉਹਨਾਂ ਨੂੰ ਪਤਾ ਏ, ਉਹਦਾ ਰੋਜ਼ ਦਾ ਕੰਮ ਆ।
ਤੂੰ ਗਰਮਾਲਾ ਫੇਰਦੇ ਵੀਰੇ, ਮੇਰਾ ਲੱਕ ਦੂਰਾ ਕਰਤਾ ਤੈਂ।
ਕੋਈ ਨਾ ਕੋਈ ਨਾ, ਲੱਕ ਦਾ ਸਮਾਂ ਹੋਣਾ ਚਾਹੀਦਾ ਪੂਰਾ।
ਫਿਰਦੇ ਫਿਰਦੇ ਮੇਰੇ ਵੀਰ ਛੇਤੀ ਕਰ ਦੂੰ।
ਮੇਰਾ ਤਾਂ
ਕਿਤੇ ਕਮੈਂਟ ਵਿੱਚ ਐ ਨਾ ਆ ਜਾਵੇ ਬਾਈ ਤਾਂ ਆਵਾਜ਼ ਖੜ ਕੇ ਖੜਾ ਤਾਂ ਔਖਾ ਖੜਾ, ਤੂੰ ਕਰਮਾਲਾ ਫੇਰਦੇ।
ਮੈਂ ਤਾਂ ਕੰਮ ਕਰਦਾ ਹੱਥਾਂ ਨਾਲ, ਮੂੰਹ ਚੱਲਦਾ, ਮੂੰਹ ਦਾ ਗਿਆ।
ਆ ਜਾਂਦੇ ਪਾਈ ਦੀ ਲੱਕੜ ਜੀ, ਇਹ ਨਹੀਂ ਹੁੰਦਾ ਨਹੀਂ। ਹੂੰ, ਮੈਂ ਤਾਂ ਡਰ ਗਈ। ਹੂੰ, ਆ ਗਿਆ।
ਬਣ ਗਈ ਗੱਲ
ਛੱਡ ਦੇ।
ਬਾਈ। ਮੀਂਹ ਫੇਰ ਆ ਗਿਆ, ਚੱਲ ਪਈ ਕਿਣ ਮਣਕਾਣੀ ਫੇਰ
ਮਾਲਕ ਮਾਰੂ ਨਹੀਂ ਆ,
ਹੈ।
ਮਾਲਕ ਨੂੰ ਮਾਰਦਾ ਨਹੀਂ ਇਹ, ਕਿਉਂਕਿ ਹੁਣ ਬੰਦੇ ਦੇ ਕੰਮ ਹੁੰਦਾ ਨਹੀਂ ਹੈਗਾ, ਕਿਆ ਕਰੇ ਬੰਦਾ ਯਾਰ, ਬੇਬਸੀ ਆ ਬਾਈ।
ਹੂੰ।
ਆਪਾਂ ਨਹੀਂ ਪਰ ਇਹੋ ਜਿਹਾ ਕੰਮ ਹੋਣ ਦਿੰਦੇ ਆਪਾਂ ਤਾਂ ਚੁੱਪ ਕਰਕੇ ਫਿਰ।
ਉਹ ਢੱਕ ਤੇ ਬਾਈ ਉੱਪਰ ਕਿ ਸਿੱਧਾ ਮੀਂਹ ਨਾ ਪਵੇ, ਇਹਨਾਂ ਨੇ ਫੇਰ ਝਾੜ ਦੇਣਾ
ਮੈਂ ਤਾਂ
ਦੇਖ ਲਾ, ਕੁਦਰਤ ਨੂੰ ਕਿਸੇ ਤੇ ਕੋਈ ਵੀ ਉਹ ਨਹੀਂ ਹੈਗਾ ਹਨਾ, ਕੁਦਰਤ ਨੂੰ ਕਿਸੇ ਦਾ ਕੋਈ ਲਗਾਓ ਨਹੀਂ ਹੈਗਾ ਵੀ ਦੰਦਾ।
ਹੈ। ਹਾਂ, ਜਿਹਨੇ ਆਪਣੀ ਮਰਜ਼ੀ, ਉਹਨੇ ਆਪਣੀ ਮਰਜ਼ੀ ਨਾਲ ਕਰਨਾ।
ਚਲੋ ਬੰਦੇ ਦੀ ਸੋਚ ਕੇ ਮਰਜ਼ੀ ਆ ਉਹਨੇ ਹਰੇਕ ਚੀਜ਼।
ਰੱਬ ਨੇ ਕਿਸੇ ਨੇ ਪੁੱਛ ਕੇ ਥੋੜੀ ਮੀਂਹ ਪਾਉਣਾ, ਗੜੇ ਪਾਉਣੇ ਆ। ਉਹ ਜੀ ਕਰੇ ਰੱਬ ਨੇ ਪਾਤੇ।
ਹਾਂ, ਉਹਨੇ ਨਹੀਂ ਦੇਖਣਾ ਕੋਈ ਗਰੀਬ ਦੀ ਫਸਲ ਹੈ ਜਾਂ ਅਮੀਰ ਦੀ ਆ, ਖਤਮ ਖੇਲ।
ਹਾਂ।
ਚਲੋ ਪਰਖਦੀ ਬੰਦੇ ਨੂੰ ਇਹ ਵੀ
ਹੂੰ।
ਕਿੱਥੇ ਤੱਕ ਜਾਂਦਾ ਦੇਖੀ।